ਸਤਿ ਸ਼੍ਰੀ ਅਕਾਲ ਜੀ, ਮੈਂ ਮਹਿਕਦੀਪ ਕੌਰ, ਤੁਸੀਂ ਦੇਖ ਰਹੇ ਹੋ Punjabi Link Media. ਮੈਂ ਲੈ ਕੇ ਹਾਜ਼ਰ ਇੱਕ ਹੋਰ ਨਵੀਂ ਰਿਪੋਰਟ ਦੇ ਨਾਲ। ਤਾਂ ਦੱਸ ਦਈਏ ਕਿ ਅ, ਦਰਬਾਰ ਸੰਪ੍ਰਦਾਇ ਲੋਪੋ ਵਾਲਿਆਂ ਵੱਲੋਂ ਅੱਜ ਫੇਰ ਹੜ੍ਹ ਪੀੜਤਾਂ ਦੇ ਲਈ ਸਮਾਨ ਲਿਜਾਇਆ ਜਾ ਰਿਹਾ ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਸਮਾਨ ਉਹ ਕਿਹੜੇ ਇਲਾਕੇ ਵਿੱਚ ਲੈ ਕੇ ਜਾ ਰਹੇ ਨੇ ਤੇ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਮੁਸ਼ਕਲਾਵਾਂ ਦਾ ਸਾਹਮਣਾ ਕਰਨਾ ਪੈ ਰਿਹਾ, ਤਾਂ ਆਪਾਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸਰ, ਤੁਹਾਡਾ ਨਾਮ?
ਜੀ ਭਗੀਰਥ ਸਿੰਘ ਲੋਪੋ।
ਤੇ ਸਰ, ਤੁਸੀਂ ਹੜ੍ਹ ਪੀੜਤਾਂ ਦੀ ਸੇਵਾ ਲਈ ਸਮਾਨ ਲੈ ਕੇ ਜਾ ਰਹੇ ਹੋ?
ਇਸ ਹਾਂਜੀ, ਦਰਬਾਰ ਸੰਪ੍ਰਦਾਇ ਲੋਪੋ ਵੱਲੋਂ ਉਹਨਾਂ ਦੇ ਮੁੱਖ ਸੇਵਾਦਾਰ ਸੰਤ ਜਗਜੀਤ ਸਿੰਘ ਜੀ ਲੋਪੋ, ਉਹਨਾਂ ਵੱਲੋਂ ਪਹਿਲਾਂ ਵੀ ਲੈ ਕੇ ਗਏ ਅਸੀਂ, ਹੁਣ ਵੀ ਆ ਦੂਸਰੀ ਵਾਰੀ ਲੈ ਕੇ ਚੱਲੇ ਆ।
ਸਰ, ਤੁਸੀਂ ਸਮਾਨ ਵਿੱਚ ਕੀ ਕੀ ਸਮਾਨ ਲੈ ਕੇ ਜਾ ਰਹੇ ਹੋ?
ਅਚਾਰ ਲੈ ਕੇ ਚੱਲੇ ਆ, ਚੋਕਰ ਅਤੇ ਤੂੜੀ ਆ।
ਤੇ ਸਰ, ਤੁਸੀਂ ਜਿਹੜੀ ਇਹ ਸੇਵਾ ਕਿੰਨੇ ਟਾਈਮ ਤੋਂ ਕਰਦੇ ਆ ਰਹੇ ਹੋ?
ਇਹ ਦਰਬਾਰ ਸੰਪ੍ਰਦਾਇ ਲੋਪੋ ਦਾ ਬਹੁਤ ਟਾਈਮ ਤੋਂ, ਪਿਛਲੇ ਸੱਠ ਸੱਤਰ ਸਾਲਾਂ ਤੋਂ ਸੇਵਾ ਕਰ ਰਹੀ ਹੈ। ਕਾਲਜ ਵੀ ਹੈ ਸੰਸਥਾ ਦੇ।
ਤੇ ਸਰ, ਤੁਹਾਡੇ ਨਾਲ ਕਿੰਨੇ ਕੁ ਲੋਕ ਇਸ ਸੇਵਾ ਦੇ ਵਿੱਚ ਜੁੜੇ ਹੋਏ ਹਨ?
ਬਹੁਤ ਸਾਰੇ, ਤਕਰੀਬਨ ਪੰਜਾਬ ਭਰ ਚੋਂ, ਵਿਦੇਸ਼ਾਂ ਚੋਂ ਵੀ ਸੰਗਤ ਜੁੜੀ ਹੋਈ ਆ, ਇੰਗਲੈਂਡ, ਅਮਰੀਕਾ ਤੇ ਕੈਨੇਡਾ ਵਿੱਚ।
ਤੇ ਸਰ, ਲੋਕਾਂ ਨੇ ਇਸ ਸੇਵਾ ਵਿੱਚ ਤੁਹਾਡੇ ਨਾਲ ਕਿੰਨਾ ਕੁ ਯੋਗਦਾਨ ਪਾਇਆ?
ਬਹੁਤ ਜ਼ਿਆਦਾ ਯੋਗਦਾਨ ਦਿੱਤਾ ਸਾਰੀ ਗੁਰਸੰਗਤ ਨੇ, ਬਹੁਤ ਜ਼ਿਆਦਾ।
ਤੇ ਸਰ, ਤੁਹਾਨੂੰ ਕੋਈ ਤਕਲੀਫ ਵਗੈਰਾ ਤਾਂ ਨਹੀਂ ਆਈ?
ਨਹੀਂ ਨਹੀਂ, ਬਿਲਕੁਲ ਕੋਈ ਤਕਲੀਫ ਨਹੀਂ, ਕਿਰਪਾ ਮਾਲਕ ਦੀ, ਸਭ ਕੁਝ ਵਧੀਆ ਹੋ ਰਿਹਾ।
ਤੇ ਸਰ, ਹੁਣ ਤੁਸੀਂ ਕਿਹੜੇ ਇਲਾਕੇ ਵਿੱਚ ਜਾ ਰਹੇ ਹੋ?
ਇਹ ਆਪਾਂ ਜੀਰੇ ਕੋਲੇ ਆ, ਮੱਲਾਂ ਵਾਲੇ ਪਿੰਡ ਕੋਲੇ, ਕਿਹੜਾ ਇਲਾਕਾ?
ਮੱਲਾਂ ਵਾਲਾ, ਮੱਲਾਂ ਵਾਲਾ ਇਲਾਕਾ ਜੀ।
ਮੱਲਾਂ ਵਾਲਾ, ਮੱਲਾਂ ਵਾਲਾ ਇਲਾਕਾ ਜੀ। ਪਹਿਲਾਂ ਵੀ ਅਸੀਂ ਲੈ ਕੇ ਗਏ ਹਾਂ ਉੱਥੇ,
ਠੀਕ ਹੈ। ਤੇ ਸਰ, ਉਦੋਂ ਤੁਸੀਂ ਕੀ ਲੈ ਕੇ ਗਏ ਸੀਗੇ ਸਮਾਨ ਵਿੱਚ?
ਉਦੋਂ ਵੀ ਅਚਾਰ ਸੀ, ਦਵਾਈਆਂ ਸੀ ਤੇ ਤੂੜੀ ਸੀ ਤੇ ਚੋਕਰ ਸੀ।
ਠੀਕ ਹੈ।
ਉਹ ਰਾਸਾਂ
ਜਿਹੜੀ ਚੀਜ਼ ਦੀ ਉਧਰੋਂ ਡਿਮਾਂਡ ਆਉਂਦੀ ਹੈ, ਉਹੀ ਚੀਜ਼ਾਂ ਲੈ ਕੇ ਜਾਂਦੇ ਹਾਂ।
ਤੁਹਾਡਾ ਨਾਮ?
ਹਰਵਿੰਦਰ ਸਿੰਘ ਲੋਪੋ ਜੀ। ਮੈਡਮ,
ਹਾਂਜੀ, ਤੇ ਸਰ, ਤੁਸੀਂ ਵੀ ਇਹ ਸੇਵਾ ਕਦੋਂ ਤੋਂ ਕਰਦੇ ਆ ਰਹੇ ਹੋ?
ਅਸੀਂ ਇਹਨਾਂ ਦੇ ਨਾਲ ਪੁਰਾਣੇ ਸਮੇਂ ਲੰਮੇ ਸਮੇਂ ਤੋਂ ਕਰ ਰਹੇ ਆ। ਪਹਿਲਾਂ ਇਹਨਾਂ ਸਾਡੇ ਮੁੱਢ ਆ, ਇਹ ਇਹ ਸੰਤਾਂ ਦੇ ਬੇਟੇ ਨੇ ਸੰਤ ਜਗਜੀਤ ਸਿੰਘ ਜੀ ਲੋਪੋ, ਉਹ ਸਾਨੂੰ ਉਪਦੇਸ਼ ਜੋ ਕਰਦੇ ਆ, ਅਸੀਂ ਉਦੋਂ ਚੱਲੇ ਆ ਰਹੇ ਆ।
ਹਾਂਜੀ ਹਾਂਜੀ
ਸਾਰੇ ਇਹ ਸਾਰੇ ਸੇਵਾਦਾਰ ਆ ਸਾਡੇ ਨਾਲ ਪੁਰਾਣੇ ਜੁੜੇ ਹੋਏ ਆ ਸੰਸਥਾ ਨਾਲ।
ਹਾਂਜੀ
ਇਹ ਸਾਰੇ ਸਾਨੂੰ ਉੱਥੋਂ ਲੈ ਕੇ ਅਸੀਂ ਸਮਾਨ ਲੈ ਕੇ ਜਾ ਰਹੇ ਆ ਅੱਜ ਵੀ ਜੋ ਹਾਂਜੀ
ਹਾਂਜੀ ਤੇ ਹੁਣ ਹੁਣ ਤੱਕ ਤੁਸੀਂ ਕਿੰਨੇ ਹੜ੍ਹ ਪੀੜਤਾ ਪਿੰਡਾਂ ਨੂੰ ਸਮਾਨ ਪਹੁੰਚਾ ਚੁੱਕੇ ਹੋ?
ਹਾਂ, ਤਿੰਨ ਚਾਰ ਵਾਰੀ ਅਸੀਂ ਜਾ ਚੁੱਕੇ ਹਾਂ। ਜਿੱਥੇ ਜ਼ਰੂਰਤ ਹੁੰਦੀ ਅਸੀਂ ਉੱਥੇ ਜਾ ਵੜਦੇ। ਇਹਨਾਂ ਚੀਜ਼ਾਂ ਦੀ ਕੋਈ ਗਿਣਤੀ ਨਹੀਂ ਮੈਡਮ, ਜਿੱਥੇ ਜ਼ਰੂਰਤ ਆ ਉੱਥੇ ਜਾ ਵੜੀਦਾ ਅਸੀਂ ਜੀ।
ਤੇ ਹਜੇ ਵੀ ਕੁਝ ਪਿੰਡ ਹਜੇ ਵੀ ਹੜ੍ਹ ਮਤਲਬ ਹੜ੍ਹ ਦੇ ਪਾਣੀ ਨਾਲ ਜੂਝ ਰਹੇ ਆ।
ਹਾਂਜੀ, ਉਹਨਾਂ ਵਾਸਤੇ ਕਰ ਰਹੇ ਹਾਂ, ਜਿੱਥੋਂ ਕਿ ਸਾਨੂੰ ਸੁਨੇਹਾ ਮਿਲ ਰਿਹਾ ਸੰਸਥਾ ਨੂੰ, ਅਸੀਂ ਉਸ 'ਤੇ ਪਹੁੰਚ ਕਰ ਰਹੇ ਹਾਂ। ਜਿੰਨੀ ਸਾਡੇ 'ਚ ਪਹੁੰਚ ਅਸੀਂ ਕਰ ਰਹੇ ਹਾਂ, ਸੰਗਤ ਸਾਥ ਦੇ ਰਹੀ ਹੈ ਇਸ ਚੀਜ਼ ਦਾ ਸਾਡਾ, ਬਿਲਕੁਲ ਅਸੀਂ ਕਰ ਰਹੇ ਹਾਂ ਜਿੱਥੋਂ ਤੱਕ ਕੋਸ਼ਿਸ਼ ਕਰ ਜਿੰਨਾ ਕਰ।
ਹਾਂਜੀ, ਤੇ ਹੁਣ ਤੱਕ ਕਿੰਨਾ ਕੁ ਸਮਾਨ ਤੁਸੀਂ ਪਹੁੰਚਾ ਚੁੱਕੇ ਹੋ?
ਸਮਾਨ ਅੱਜ ਅਸੀਂ ਦਸ ਟਰਾਲੀਆਂ ਲਗਭਗ ਲੈ ਕੇ ਜਾ ਰਹੇ ਹਾਂ। ਅੱਗੇ ਸਾਰੀ ਪੰਦਰਾਂ ਟਰਾਲੇ ਅੱਗੇ ਲੈ ਕੇ ਗਏ ਸੀਗੇ ਭਰ ਕੇ ਸਮਾਨ ਦੇ, ਯਾਨੀ ਚਾਰ ਚੌਥੀ ਵਾਰੀ ਜਾ ਰਹੇ ਹਾਂ ਅਸੀਂ। ਜਦੋਂ ਜ਼ਰੂਰਤ ਹੁੰਦੀ ਹੈ ਉਹਨਾਂ ਅਸੀਂ ਲੈ ਜਾਂਦੇ ਹਾਂ ਹਰ ਵਾਰ।
ਤੁਹਾਡਾ ਨਾਮ?
ਸ਼ੇਰ ਸਿੰਘ ਸੰਗੋਵਾਲ।
ਹਾਂਜੀ, ਤੇ ਸਰ, ਤੁਸੀਂ ਇਸ ਗਰੁੱਪ ਦੇ ਨਾਲ ਕਦੋਂ ਕੁ ਦੇ ਜੁੜੇ ਹੋਏ ਹੋ?
ਅਸੀਂ ਜੀ ਉਣਾਨਵੇਂ ਦੇ ਜੁੜੇ ਨੇ ਸੰਪਰਦਾ ਨਾਲ।
ਹਾਂਜੀ
ਹਾਂਜੀ, ਅਸੀਂ ਮਹਾਂਪੁਰਸ਼ਾਂ ਨਾਲ, ਜਗਜੀਤ ਸਿੰਘ ਜੀ ਨਾਲ ਅਸੀਂ ਉਣਾਨਵੇਂ ਜੁੜੇ ਹੋਏ ਹਾਂ। ਉਸ ਤੋਂ ਬਾਅਦ ਜੋ ਵੀ ਸੇਵਾ ਲੱਗਦੀ ਹੈ, ਜਿਸ ਤੇ ਵੀ ਲੱਗਦੀ ਹੈ, ਅਸੀਂ ਉੱਥੇ ਹਰ ਟਾਈਮ ਜਾਂਦੇ ਹਾਂ ਜੀ। ਹੁਣ ਸਾਡਾ ਪੰਜ ਮਿੰਟ ਟਰੱਕ ਜੀ ਜਾ ਰਹੇ, ਟਰਾਲੇ ਲੈ ਕੇ ਜਾ ਰਹੇ ਹਾਂ
ਹਾਂਜੀ, ਤੇ ਹੁਣ ਵਾ- ਠੀਕ ਹੈ, ਤੇ ਹੁਣ ਤੱਕ ਤੁਸੀਂ ਕਿੰਨੇ ਵਾਰ ਜਾ ਚੁੱਕੇ ਹੋ?
ਅਸੀਂ। ਪੰਜ ਤੇ ਚੌਥੀ ਵਾਰ ਜਾ ਰਹੇ ਹਾਂ। ਹਾਂਜੀ, ਹੜ੍ਹ ਪੀੜਤਾਂ ਵਿੱਚ ਜੋ ਵੀ ਉਹਨਾਂ ਲੋੜ ਪੈਂਦੀ ਹੈ, ਅਸੀਂ ਉੱਥੇ ਪਹੁੰਚਦੇ ਹਾਂ।
ਤੁਹਾਡਾ ਨਾਮ?
ਮਨਿੰਦਰ ਸਿੰਘ ਜੀ।
ਤੇ ਸਰ, ਤੁਸੀਂ ਹੜ੍ਹ ਪੀੜਤਾਂ ਦੇ ਲਈ ਸਮਾਨ ਲੈ ਕੇ ਜਾ ਰਹੇ ਹੋ, ਤੇ ਇਸ ਸਮਾਨ ਵਿੱਚ ਤੁਸੀਂ ਕੀ ਕੀ ਸਮਾਨ ਲੈ ਕੇ ਜਾ ਰਹੇ ਹੋ?
ਇੱਕ ਤਾਂ ਚਾਰਾ ਹੈ ਮੈਮ, ਇੱਕ ਅਚਾਰ ਆ, ਇੱਕ ਚੂ ਝੋਰਾ ਹੈ।
ਹਾਂਜੀ ਹਾਂਜੀ ਹਾਂਜੀ, ਤੇ ਲੋਕਾਂ ਤੱਕ ਤੁਸੀਂ ਕੀ ਸਮਾਨ ਪਹੁੰਚਾਇਆ ਹੈ?
ਤੇ ਇਹੀ ਰਾਸ਼ਨ ਹੈ ਜੀ। ਪਹਿਲਾਂ ਇਹਦੇ ਵਿੱਚ ਰਾਸ਼ਨ ਵੀ ਗਈਆਂ, ਮੈਡੀਸਨਸ ਵੀ ਗਈਆਂ ਨੇ, ਤੇ ਜਿਹੜੇ ਹਿਸਾਬ ਨਾਲ ਰਿਕੁਆਇਰਮੈਂਟ ਹੁੰਦੀ ਆ ਇਲਾਕੇ ਦੇ ਵਿੱਚੋਂ, ਉਸ ਹਿਸਾਬ ਨਾਲ ਫਿਰ ਉਵੇਂ ਉਵੇਂ ਅਰੇਂਜਮੈਂਟ ਕਰਕੇ ਸੰਗਤ ਅਪਰੋਚ ਕਰਦੀ ਹੈ ਜੀ।
ਹਾਂਜੀ। ਹਾਂਜੀ। ਹਾਂਜੀ, ਤੇ ਹੁਣ ਤੁਸੀਂ ਕਿਹੜੇ ਇਲਾਕੇ ਵਿੱਚ ਜਾ ਰਹੇ ਹੋ?
ਹੁਣ ਅਸੀਂ ਮ- ਜੀਰੇ ਇਲਾਕੇ 'ਚ ਮੱਲਾ ਵਾਲਾ ਪਿੰਡ ਹੈ ਜੀ, ਉੱਥੇ ਜਾ ਰਹੇ ਹਾਂ ਜੀ।
ਹਾਂਜੀ, ਤੇ ਪਹਿਲਾਂ ਤੁਸੀਂ ਕਿਹੜੇ ਇਲਾਕੇ ਵਿੱਚ ਗਏ ਸੀ?
ਅ, ਪਹਿਲਾਂ ਵੀ ਇਸੇ ਇਲਾਕੇ 'ਚ ਗਏ ਸੀ, ਪਰ ਅਲੱਗ-ਅਲੱਗ ਪਿੰਡਾਂ ਦੇ ਵਿੱਚ ਸੀਗੇ ਜੀ।
ਹਾਂਜੀ।
ਜਿਵੇਂ ਜਿਵੇਂ ਰਿਕੁਆਇਰਮੈਂਟ ਆਉਂਦੀ ਹੈ, ਫਿਰ ਉਵੇਂ ਉਵੇਂ ਜਾਈਦਾ ਜੀ।
ਠੀਕ ਹੈ ਸਰ, ਤੇ ਸਾਡਾ ਜਿਹੜਾ ਪੰਜਾਬ ਆ ਹਜੇ ਤੱਕ ਇਹ ਹੜ੍ਹਾਂ ਤੋਂ ਉੱਭਰਿਆ ਨਹੀਂ ਆ?
ਐਕਚੁਅਲੀ ਇਹ ਨੁਕਸਾਨ ਜਿਹੜਾ ਹੈਗਾ ਬਹੁਤ ਜ਼ਿਆਦਾ ਹੋ ਗਿਆ। ਨੁਕਸਾਨ ਇਹ ਨਹੀਂ ਕਹਿ ਸਕਦੇ ਵੀ ਪਾਣੀ ਘੱਟ ਗਿਆ ਤਾਂ ਦਸਾਂ ਦਿਨਾਂ ਦੇ ਵਿੱਚ ਠੀਕ ਹੋ ਜੂਗਾ ਜੀ। ਉਹਦਾ ਮ- ਨੁਕਸਾਨ ਬਹੁਤ ਜ਼ਿਆਦਾ ਹੋ ਗਿਆ, ਹਜੇ ਵੀ ਜ਼ਰੂਰਤ ਆ, ਬਹੁਤ ਜ਼ਿਆਦਾ ਲੋੜ ਹੈ ਜੀ ਸਾਰੇ ਕਾਸੇ ਦੀ।
ਹਾਂਜੀ, ਤੇ ਸਰਕਾਰ ਨੇ ਹੁਣ ਤੱਕ ਕੀ ਕੀਤਾ ਏ?
ਜੇ ਸਰਕਾਰ ਨੇ ਇੰਨਾ ਕੁ ਕੀਤਾ ਹੁੰਦਾ ਤਾਂ ਫਿਰ ਸ਼ਾਇਦ ਲੋਕਾਂ ਨੂੰ ਇੰਨੀ ਲੋੜ ਨਹੀਂ ਪੈਣੀ ਸੀਗੀ।
ਬਿਲਕੁਲ ਸਰ, ਤੇ ਫਿਰ ਲੋਕਾਂ ਨੇ ਕਿੰਨਾ ਕੁ ਯੋਗਦਾਨ ਪਾਇਆ ਇਸ ਸਮਾਨ ਵਿੱਚ ਤੁਹਾਡੇ ਨਾਲ?
ਲੋਕਾਂ ਦਾ ਯੋਗਦਾਨ ਮੈਮ ਬਹੁਤ ਆ, ਉਹ ਸਾਡੇ ਕੋਲ ਸ਼ਬਦ ਹੈ ਨਹੀਂ ਗੇ ਲੋਕਾਂ ਦੇ, ਜਿਨ ਜੋ ਉਹਨਾਂ ਨੇ ਯੋਗਦਾਨ ਪਾਇਆ ਹੈ, ਉਹ ਉਹਦੇ ਲਈ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ ਜੀ।
ਹਾਂਜੀ। ਹਾਂਜੀ, ਤੇ ਸਰ ਤੁਸੀਂ ਕਿੰਨੇ ਕੁ ਟਾਈਮ ਤੋਂ ਇਹਨਾਂ ਨਾਲ ਜੁੜੇ ਹੋਏ ਹੋ?
ਅਸੀਂ ਤਾਂ ਸਾਡੀਆਂ ਤਾਂ ਪੀੜ੍ਹੀ ਦਰ ਪੀੜ੍ਹੀ ਐਵੇਂ ਹੀ ਸੰਪਰਦਾਇ ਨਾਲ ਜੁੜੇ ਹੋਏ ਆ ਜੀ, ਤੇ ਬਸ ਸੇਵਾ ਹੈ ਗੁਰੂਆਂ ਦੀ, ਜੋ ਉਹਨਾਂ ਦਾ ਹੁਕਮ ਉਵੇਂ ਨਿਭਾ ਰਹੇ ਹਾਂ ਜੀ।
ਹਾਂਜੀ। ਤਾਂ ਆਪਾਂ ਦੇਖ ਹੀ ਲਿਆ ਹੈ ਕਿ ਜਿਹੜੀ ਇਹ ਸੇਵਾ ਬਹੁਤ ਟਾਈਮ ਤੋਂ ਕਰਦੇ ਆ ਰਹੇ ਆ ਤੇ ਹੜ੍ਹ ਪੀੜਤਾਂ ਦੇ ਲਈ ਉਹਨਾਂ ਨੇ ਜੋ ਰਾਸ਼ਨ ਇਕੱਠਾ ਕੀਤਾ ਹੈ ਤੇ ਲੋਕਾਂ ਨੇ ਵੀ ਇਸ ਵਿੱਚ ਬਹੁਤ ਯੋਗਦਾਨ ਪਾਇਆ ਹੈ। ਤਾਂ ਇਸ ਤਰ੍ਹਾਂ ਦੀ ਹਰ ਰਿਪੋਰਟ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਮੈਂ ਮਹਿਕਦੀਪ ਕੌਰ, ਕੈਮਰਾਮੈਨ ਤਰਸੇਮ ਸਿੰਘ ਦੇ ਨਾਲ, ਧੰਨਵਾਦ।